ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਸੁਖਦੇਵ ਸਿੰਘ ਜੀ, ਨਾਨਕਸਰ ਅਮਨ ਨਗਰ ਪਟਿਆਲਾ ਤੋਂ Guru Nanak Sewa ਸਿਮਰਨ ਫੈਡਰੇਸ਼ਨ ਸੰਸਥਾ ਦੇ ਰਾਹੀਂ ਜੋ ਪਿਛਲੇ ਸਮੇਂ ਇੱਕ ਰੁੱਖ ਔਲਾਦ ਲਈ, ਇੱਕ ਰੁੱਖ ਪੰਜਾਬ ਲਈ, ਇਸ ਮੁਹਿੰਮ ਦੇ ਤਹਿਤ ਬੜੇ ਵੱਡੇ ਪੱਧਰ ਤੇ ਪੇਡੇ ਦਰਖਤ ਲਾਏ ਜਾ ਰਹੇ ਨੇ। ਅੱਜ ਸਾਡੇ ਪਟਿਆਲਾ ਡੀਸੀ ਸਾਹਿਬ ਦੀਆਂ ਹਦਾਇਤਾਂ ਤੇ ਸਾਡੇ ਵਣ ਵਿਭਾਗ ਦੇ ਅਫਸਰ ਸਰਦਾਰ ਸਵਰਨ ਸਿੰਘ ਜੀ, ਉਹਨਾਂ ਦੀ ਮਿੱਠੇ ਸਹਿਯੋਗ ਦੇ ਸਦਕਾ ਅੱਜ 500 ਬੂਟਾ ਸੀ, 5000 ਬੂਟਾ ਸਾਨੂੰ ਇਸ਼ੂ ਹੋਇਆ। ਉਸ 5000 ਬੂਟੇ ਦੇ ਵਿੱਚੋਂ 500 ਬੂਟਾ ਅਸੀਂ ਲੈ ਕੇ ਜਾ ਰਹੇ ਹਾਂ ਅੱਜ। ਸੋ ਅਸੀਂ ਇਹਨਾਂ ਲਫ਼ਜ਼ਾਂ ਦੇ ਨਾਲ ਬਹੁਤ ਧੰਨਵਾਦ ਕਰਦੇ ਹਾਂ ਪ੍ਰਸ਼ਾਸਨ ਦਾ, ਇਹਨਾਂ ਦੇ ਸਹਿਯੋਗ ਦਾ। ਸੋ ਜਿਨ੍ਹਾਂ ਦੇ ਸਹਿਯੋਗ ਨਾਲ ਇਹ ਸਾਰੀ ਸੇਵਾ ਜਿਹੜੀ ਹੈ, Guru Nanak Sewa ਸਿਮਰਨ ਫੈਡਰੇਸ਼ਨ ਵੱਲੋਂ ਜਿਹੜੀ ਦਰਖਤ ਲਾਉਣ ਦੀ ਸੇਵਾ ਚੱਲ ਰਹੀ ਹੈ, ਇਹ ਵੱਡੇ ਪੱਧਰ ਤੇ ਚੱਲ ਰਹੀ ਹੈ। ਔਰ ਸੱਚੇ ਪਾਤਸ਼ਾਹ ਕਿਰਪਾ ਕਰੇ, ਇਸੇ ਤਰ੍ਹਾਂ ਅੱਗੇ ਆਉਣ ਵਾਲੇ ਸਮੇਂ 'ਚ ਵੱਡੀ ਗਿਣਤੀ ਵਿੱਚ ਦਰਖਤ ਲਾਏ ਜਾਣਗੇ। ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਸਾਨੂੰ ਨੌਜਵਾਨਾਂ ਵੱਲੋਂ ਸਹਿਯੋਗ ਚਾਹੀਦਾ, ਨੌਜਵਾਨ ਚਾਹੀਦੇ ਆ ਜਿਹੜੇ ਬੂਟੇ ਲਾਉਣ ਤੇ ਇਹ ਸੇਵਾ ਕਰਾਉਣ ਦੇ ਨਾਲ ਸਾਡਾ ਸਹਿਯੋਗ ਕਰਨ। ਸੰਗਤਾਂ ਦਾ ਸਹਿਯੋਗ ਚਾਹੀਦਾ ਹੈ ਔਰ ਪ੍ਰਸ਼ਾਸਨ ਦਾ ਸਹਿਯੋਗ ਚਾਹੀਦਾ ਹੈ। ਸੋ ਇਸ ਸਹਿਯੋਗ ਦੇ ਨਾਲ ਅਸੀਂ ਇਹ ਜਿਹੜੀ ਸੇਵਾ ਹੈ ਵੱਡੇ ਪੱਧਰ ਤੇ ਅਸੀਂ ਨਿਭਾਉਣੀ ਚਾਹੁੰਦੇ ਹਾਂ। ਇਹਨਾਂ ਬੇਨਤੀਆਂ ਦੇ ਨਾਲ ਖਿਮਾ ਦੇ ਜਾਚਕ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।